ਚ ਰਹਿ ਗਈ ਸੀ ਮੈਂ ਤਾਂ ਕਾਰ 'ਚ ਹੀ ਰਹਿ ਗਿਆ ਸੀ ਮੈਂ ਤਾਂ ਕਾਰ 'ਚ ਹੀ ਰਹਿ ਗਈ ਸੀ।
ਇੱਥੇ ਤਾਂ ਤੇਰੀ ਵਾਇ ਹੋ ਗਈ
ਹੁਣ ਦੱਸ ਆ ਕੀ ਕਹੀ ਜਾਂਦਾ ਹੈ ਓਏ ਓਏ ਆ ਕੀ ਕਹੀ ਜਾਂਦਾ
ਆ ਚੋਕਲੇਟਾਂ ਮੰਗਾਈਆਂ
ਅੱਛਾ ਚਾਕਲੇਟਾਂ ਠੀਕ ਆ ਕੀ ਕਹੀ ਜਾਂਦਾ ਸੀ ਤੂੰ
ਹੂੰ
ਕੀ ਕਹੀ ਜਾਂਦਾ ਸੀ
ਆ ਚਾਕਲੇਟ
ਨਹੀਂ ਤਾਂ ਭੁੱਲ ਹੀ ਗਈ ਤੂੰ
ਉਹ ਚਾਕਲੇਟ ਚਾਕਲੇਟ ਲੁਕੋ ਕੇ ਨਾ ਫੇਰ ਦੱਸੂਗਾ ਉਹ ਗੇਟ ਬਾਅਦ ਚੋਂ
ਚਾਹੀਏ
ਇਹ ਚਾਕਲੇਟ ਨਹੀਂ ਪੁੱਤ ਇਹ ਤਾਂ ਸਾਡੀ ਜੀਜੀ ਹੈ
ਕਰ ਓਏ ਤੈਨੂੰ ਲੈ ਕੇ ਨਹੀਂ ਗਏ ਇਹ ਨਾਲ ਕਹਿੰਦਾ ਮੈਂ ਤਾਂ ਕਾਰ 'ਚ ਹੀ ਰਹਿ ਗਿਆ ਸੀ
ਕਾਰ 'ਚ ਰਹਿ ਗਿਆ ਸੀ ਤੂੰ ਚਲ ਕੋਈ ਨੀ।
ਹੂੰ
ਬਹਿ ਜਾ ਫਿਰ
ਕਹਿੰਦਾ ਮੈਨੂੰ ਇਕੱਲੇ ਨੂੰ ਛੱਡ ਗਏ ਸੀ ਕਹਿੰਦਾ ਮੈਂ ਦੇਖੀ ਜਾਵਾਂ ਮੈਂ ਇਕੱਲਾ ਹੀ ਰਹਿ ਗਿਆ ਕਾਰ 'ਚ ਕਹਿੰਦਾ ਸਾਰੇ ਉੱਤਰ ਕੇ ਜਾ ਵੜੇ ਸੀ
ਹੈ ਕੱਲਾ ਰਹਿ ਗਿਆ ਸੀ
ਹਾਂ ਕੱਲਾ ਰਹਿ ਗਿਆ
ਫੇਰ ਉਹ ਕਿਵੇਂ ਆਇਆ
ਤੁਹਾਨੂੰ ਛੱਡਿਆ ਸੀ ਮੈਂ
ਤੁਹਾਨੂੰ ਛੱਡਿਆ ਸੀ ਮੈਂ।
ਉਹ ਭੈਣ ਦੁਕਾਨ ਦੇ ਭਰਾ
ਚੱਲ ਕੋਈ ਨਹੀਂ ਖਾ ਲਾ ਚਾਕਲੇਟ ਕੱਢ ਕੇ ਆ ਲੈ ਚੋਂ
ਹੈ ਓਏ ਨਵਤਾਜ ਓਏ ਨਵਤਾਜ
ਹੁਣ ਤਾਂ ਉਲਝ ਗਿਆ ਬਸ
ਚੱਲ ਇਹ ਤਾਂ ਉਲਝ ਗਿਆ ਤੂੰ ਤਾਂ ਨਹੀਂ ਉਲਝੇ
ਹਾਂ
ਮੈਂ ਵੀ ਉਲਝ ਗਈ
ਆ ਹੁਣ ਤੂੰ ਪਹਿਲਾਂ ਤਾਂ ਐਂ ਦੱਸ ਬਾਈ ਸਿੰਘਪੁਰ ਵਾਲਿਆਂ ਦਾ ਸੁਭਾਅ ਤੈਨੂੰ ਕਿਵੇਂ ਦਾ ਲੱਗਿਆ
ਵਧੀਆ
ਬੜਾ ਸੀ ਜਿਹੜਾ ਤੋੜ ਕੇ ਲਿਆਏ ਨੀ ਤੂੰ
ਹੈਂ ਵਧੀਆ ਲੱਗਿਆ ਹੈਂ ਨਹੀਂ ਮੈਂ ਨਾਲ ਦੀ ਨਾਲ ਇਹਦੇ ਵਿਊ ਲਈ ਜਾਂਦਾ ਗਾ ਵੀ ਦੱਸ ਦੇ ਭਾਈ ਸਕੀਰੀਆਂ ਸਾਡੇ ਜਾਈ ਜਾਂਦੀਆਂ ਕਿਵੇਂ ਕਿਵੇਂ ਤੈਨੂੰ ਸੁਭਾਅ ਲੱਗਿਆ ਹਨਾ
ਹੂੰ ਅਸੀਂ ਤਾਂ ਤੁਰ ਕੇ ਚੱਲੇ ਸੀਗੇ ਅਗਲੇ ਪਾਸੇ ਨੂੰ ਮੈਂ ਕਿਹਾ ਤੁਸੀਂ ਲੱਭੋਗੇ
ਅੱਛਾ ਕਿ
ਇਹ ਤਾਂ ਨਾ ਅਸੀਂ ਤਾਂ ਦੋਨੇ ਤੁਰ ਕੇ ਜਾਂਦੀਆਂ ਮੈਂ ਕਿਹਾ ਨਾ ਬਈ ਤੂੰ ਤੁਹਾਡਾ ਕੀ ਪਤਾ ਰੋਣੀਆਂ ਹੀ ਹੈਗੀਆਂ ਦੋਨੇ ਤੁਸੀਂ ਕੀ ਪਤਾ ਕਿ ਦੋ ਮਾਰੂ ਕੋਈ ਲੱਪੜ ਗਈ ਗਾਂ ਚੜਾ ਲਿਆ ਲੱਠਾ ਮੇਰੇ ਕੋਲ ਭਾਲੂ ਮੈਂ ਕਿੱਦਾਂ ਦਊਂਗੀ
ਆਏ ਆਏ
ਹੈਂ?
ਕਿੱਥੇ ਰਹਿ ਗਈ ਆਏ ਆ ਗਈ ਆ ਗਈ ਆ ਗਈ ਹਾਂ ਇੱਧਰ ਹਾਂ ਕਿੱਥੇ ਨਹੀਂ ਮੁੜਨਾ ਆਪਾਂ ਗਾਂਹ ਤੋਂ ਮੁੜਨਾ ਨਾ
ਕਿ ਅਸੀਂ ਬਿਜ਼ੀ ਆ ਖਾਣ ਚ ਕਹਿ ਦੋ ਅਸੀਂ
ਨਾ ਤੋਂ ਤੇਰਾ ਅੱਡਾ ਜਾਂ
ਠੀਕ ਹੈ ਠੀਕ ਹੈ ਹੁਣ ਕਿੱਥੇ ਚੱਲੇ ਆ ਕਿਹੜਾ ਦੱਸੂਗਾ
ਬਿਜ਼ੀ ਆ ਖਾਣ ਚ ਬਗਲਿਆਂ ਲਈ
ਹੈਂ ਕੌਣ ਆ ਉੱਥੇ
ਅਗਲੇ ਵਾਲੀ
ਬੀਬੀ
ਹੈਂ ਕਿਹੜੀ ਕਿਹੜੀ ਬੀਬੀ ਆ
ਸਿੱਧਾ ਆਪਾਂ ਸਿੱਧੇ ਚੱਲਾਂਗੇ
ਹੈਂ
ਸਿੱਧੇ ਚੱਲਾਂਗੇ ਆਪਾਂ
ਉੱਥੋਂ ਤੱਕ ਸਿੱਧੇ ਚੱਲਾਂਗੇ ਨਹੀਂ ਇੱਥੋਂ ਨਹੀਂ ਉੱਥੋਂ ਮੁੜ ਜਾਣ
ਓ ਯਾਰ ਨਹੀਂ ਇੱਥੋਂ ਮੁੜ ਜਾਂਦੇ ਆਪਾਂ ਓਏ ਇੱਥੋਂ ਮੁੜ ਜਾਂਦੇ ਆਪਾਂ ਮੰਨ ਲਈ ਦੀ ਹੁੰਦੀ ਆ ਗੱਲ ਕਿਸੇ ਕੰਜਰ ਦੀ
ਹਮ, ਆਏ ਗਾਲਾਂ ਕੱਢਦੇ ਆ
ਹੈਂ ਬਗਲੇ ਵਾਲੀ ਕੌਣ ਆ ਬਈ ਕੋਈ ਦੱਸੋ ਤਾਂ ਸਹੀ ਸਾਨੂੰ ਪਤਾ ਹੀ ਨਹੀਂ ਪਰ ਆਇਆ ਨਹੀਂ ਫਿਰ ਜਾਂਦਾ ਫਿਰ ਮੈਂ ਤਾਂ ਪੁੱਠੀ ਮੋੜਦਾ ਹੈਂ
ਉੱਥੇ ਹੀ ਮੋੜਦਾ ਏ
ਨਵਤਾਜ ਦੱਸ
ਪੁੱਠੀ ਤਾਂ ਮੋੜੂੰਗਾ ਹੀ ਮੈਂ ਦੱਸੋ ਬਈ ਕੌਣ ਆ ਬਗਲੇ ਵਾਲੀ
ਪੁੱਠੀ ਮੋੜਦੇ
ਘਰੇ ਕਦੋਂ ਜਾਵਾਂਗੇ ਆਪਾਂ?
ਕੱਲ ਇਹ ਵੀ ਜਾ ਵਲਾਂਗੇ 10 ਵੀਰਪਾਲ
ਬਗਲਿਆਂ ਵਾਲੀ ਭੂਆ ਤੁਹਾਡੀ ਗੁੱਡੀ ਭੂਆ ਗੁੱਡੀ ਭੂਆ ਤੁਹਾਡੀ ਮੇਰੀ ਮਾਸੀ
ਕਿਹੜੀ ਭੂਆ ਹੈਂ ਠੀਕ ਹੈ ਜਿਹੜੀ ਭੂਆ ਕੋਲੇ ਜਾ ਕੇ ਜਿਹੜੀ ਭੂਆ ਨਾਲ ਰਾਤ ਗੁਰਦੁਆਰੇ ਗਏ ਸੀ ਉਹ ਭੂਆ ਦੀ ਭੈਣ ਹਨਾ
ਆ ਲੋ ਖਾ ਲੋ।
ਹੂੰ।
ਠੀਕ।
ਠੀਕ ਹੈ।
ਸਵਾਦ ਹੈ
ਗਾਣਾ ਲਾਈ ਓਏ।
ਨਹੀਂ ਧੁੱਪੇ ਮੰਜਾ ਡਾ ਲਓ।
ਉਦੋਂ ਮਾਸੀ ਛਟੀਆਂ ਜਿਹੀਆਂ ਪਈਆਂ ਸੀ ਅੱਗੇ ਮੈਂ ਆਈ ਨੀ
ਆ ਡਾਲੋ ਧੁੱਪੇ।
ਠੰਡ ਲੱਗਦੀ ਆ।
ਡੀਹ ਭਰੀ ਉਦੋਂ
ਹਾਂ
ਉਹ ਮੰਜਾ
ਛਟੀਆਂ ਜਿਹੀਆਂ
ਉਹ ਕੀ ਛੱਡੀਆਂ ਨਹੀਂ ਸੀ
ਧੁੱਪੇ।
ਹਾਂ
ਠੰਡ ਲੱਗਦੀ ਨਾ ਬਈ।
ਕਿੱਕਰ ਟੁੱਟੀ ਸੀ ਉਦੋਂ ਮੀਂਹ ਨਾਲ ਕਿੱਕਰ ਟੁੱਟੀ ਸੀ
ਪਤਾ ਨੀ ਕਿੱਧਰ ਟੁੱਟੀ ਸੀ ਮੈਂ ਤਾਂ ਹੀ ਮੈਂ ਕਹਿ
ਆਈ ਤਾਂ ਤੇਰਾ ਕੰਮ ਹੀ ਆ ਹੱਲ।
ਕਿੱਕਰ ਟੁੱਟੀ ਕਰਕੇ
ਵੀ ਉਧਰ
ਫੜ ਲੈ ਫੋਨ। ਹੋਰ ਫਿਰ ਭੂਆ। ਠੀਕ ਹੈ।
ਵਧੀਆ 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 ਵਧੀਆ
ਰਵੀ।
ਫੇਰ ਰਮੀ ਬੈਠਾ ਬੈਠਾ ਵਿਚਾਰਾ ਕੱਢਿਆ
ਮੇਰਾ ਸੂਟ ਲੱਗ ਗਿਆ।
ਹਾਂ।
ਅੰਦਰੋਂ ਪਾਏ ਤਾਂ ਹੁਣ ਪਹਿਲਾਂ ਤਾਂ ਹਵਾ ਵਗਦੀ ਸੀ ਬੱਦਲ ਜੇ ਸੀ ਹੁਣ ਮੈਂ ਕਿਹਾ ਧੁੱਪ ਆ ਗਈ ਹੁਣ ਹੈ ਨਹੀਂ ਬੱਦਲ ਇੱਥੇ ਬਹਿ ਜਾ ਹੁਣ ਤੂੰ ਧੁੱਪੇ ਧੁੱਪੇ
ਅੱਛਾ।
ਸਤਿ ਸ਼੍ਰੀ ਅਕਾਲ ਜੀ ਹੋਰ ਦੱਸ
ਓਏ ਹਾਲਾ ਬਾਬਿਓ। ਠੀਕ ਹੈ।
ਹਾਂ ਮੇਰਾ ਪੁੱਤ ਆ ਨਾ ਮੈਂ ਵੀ ਆ ਗਿਆ ਦੇਖ ਲੈ ਆ ਗਿਆ ਚਾਚਾ ਦੇਖ ਤੇਰਾ ਹੈਂ?
ਠੀਕ ਹੈ। ਆ ਗਿਆ। ਉਹ ਪੈਰੀ ਹੱਥ ਨਾ ਲਾ ਕਰ ਤੂੰ।
ਚਾਚੀ ਵੇਖ
ਉਹ ਤੈਨੂੰ ਕਾਰਡ ਦੇਣ ਆਇਆ ਸੀ।
ਹਾਂ
ਹੈਂ? ਹੁਣ ਤੇਰੀ ਭਰਜਾਈ ਨੂੰ ਮਿਲਾਉਣ ਲਿਆ ਤੈਨੂੰ।
ਹਾਂ ਵੇਖ ਸੱਚੀ ਗੱਲ ਹੈ
ਕਿਵੇਂ
ਹਾਂ
ਕਿਵੇਂ ਬੋਲਦਾ ਨੀ
ਆਇਆ ਬਹਿ ਭੂਆ।
ਹੋਰ ਪੁੱਤ ਹਾਂ ਬੈਠੀ ਬੈਠੀ
ਆਏ ਮਾਸੀ ਬਹਿ
ਧੁੱਪੇ ਬੈਠਣਾ ਯਾਰ।
ਬੈਠੀ ਬੈਠੀ ਹਾਂ
ਮੈਂ
ਧੁੱਪੇ।
ਹੋਰ ਪੁੱਤ ਹੋਰ ਦੱਸ ਦੇ ਹੋਰ ਦੱਸ ਦੇ
ਆ ਜਾ ਉਰੇ ਆ ਜਾ।
ਵਧੀਆ ਜੀ।
ਹੈ ਵਧੀਆ ਨਾ ਹਾਥੀ ਵਧੀਆ ਪਾਪਾ ਅੱਛਾ ਹੋਰ
ਵਧੀਆ ਸਾਰੇ। ਹਾਂਜੀ।
ਹੋਰ ਮਾਮਾ ਕਿੱਧਰ ਆ
ਹੈਂ?
ਵਧੀਆ ਸੱਚੀ ਗੱਲ ਮਹਾਰਾਜ
ਮੇਲਾ
ਭੂਆ ਠੀਕ ਰਹਿਣਾ?
ਆਨੰਦ ਕਰਦਾ ਭਲੋ ਭਲੀ ਸਾਰਾ ਕੁਛ ਹੈ ਨਾ ਹੈ ਵਾਹਿਗੁਰੂ ਕਰਨ ਵਾਲਾ ਕਿ ਨਹੀਂ ਹੈ ਹਾਂ ਉਹਦੇ ਕੀਤਾ ਹੀ ਹੁੰਦਾ ਪੁੱਤ ਸਾਰਾ ਕੁਛ ਹੂੰ ਆਪਣੇ ਕੀਤਾ ਨਹੀਂ ਕੁਛ ਹੁੰਦਾ ਹਾਂ ਵਾਹਿਗੁਰੂ ਚੰਗਾ ਹੀ ਕਰਿਆ ਸੋਹਣਾ ਕਰਿਆ ਚੰਗਾ ਵਧੀਆ ਹੋ ਗਿਆ ਸੋਹਣਾ ਹੈ
ਹੂੰ। ਹੂੰ ਹੂੰ ਹੂੰ। ਭੂਆ ਆਈ ਸੀ ਮਤਲਬ ਵਿਆਹ ਤੇ ਹਨਾ? ਆਏ ਸੀ ਤੁਸੀਂ ਹਨਾ?
ਗਈ ਸੀਗੀ ਮੈਂ ਗਈ ਸੀ ਉਹਦੀ ਆ ਗਈ ਸੀ ਮੁੜ ਛੇਤੀ ਆਈ ਸੀ ਹੈ ਮੈਂ ਗਈ ਸੀ ਜਾਗੋ ਵਾਲੇ ਦਿਨ
ਨਹੀਂ ਤੁਸੀਂ ਕਿਹੜੇ ਦਿਨ ਗਏ ਸੀ? ਕਿਹੜੇ ਦਿਨ ਗਏ ਸੀ? ਤੇ ਮਤਲਬ ਉਧਰ ਨਹੀਂ ਗਏ ਹਨਾ ਪੈਲਸਾਂ 'ਚ ਨਹੀਂ ਗਏ ਤੁਸੀਂ ਕਿ ਗਏ ਸੀ?
ਨਹੀਂ ਤੇਰੇ ਤੇਰੇ ਵਾਲੇ ਪਾਸੇ ਨਹੀਂ ਗਈ ਮੈਂ
ਪੈਰ ਨਹੀਂ ਗਈ
ਅੱਛਾ।
ਉਧਰ ਨਹੀਂ ਜਾਏਗਾ ਮੈਂ ਜੀ ਘਬਰਾ ਗਿਆ ਉਧਰ ਕੁੜੀ ਦੇ ਗਈ ਸੀ ਨਾ ਉੱਥੇ ਘਬਰਾ ਗਈ ਮੈਂ ਹਾਂ ਮੈਂ ਤਾਂ ਹੋਰ ਹੀ ਲੱਗੇ ਚੱਤ ਜਾ ਹੋਰ ਹੀ ਪਤਾ ਨਹੀਂ ਕਿਵੇਂ ਜੇ ਹੋ ਗਿਆ ਮੈਂ ਪਿੰਡ ਨੂੰ ਹੀ ਆ ਗਈ ਮੁੰਡੇ ਨੂੰ ਦੋ ਤਿੰਨ ਆਖਿਆ ਮੈਂ ਲੈ ਚੱਲ ਮੈਨੂੰ ਛੇਤੀ ਘਰੇ ਮੈਂ ਇੱਥੇ ਬਿਮਾਰ ਹੋ ਗਈ ਤੇ ਮੈਨੂੰ ਸਾਂਭੂ ਕੌਣ ਮੈਂ ਕਿਤੇ ਇੰਨੇ ਘੱਟ ਘੱਟ ਦੇ ਵਿੱਚ ਮੈਂ ਆ ਗਈ ਫਿਰ ਹਾਂ ਆ ਗਈ ਸੀ ਫਿਰ ਮੈਂ ਜਿੱਦੇ ਤੇ ਬਰਾਤ ਚੜਾ ਕੇ ਫਿਰ ਆਈ ਸੀ ਮੈਂ ਹਾਂ ਤੈਨੂੰ ਤੋਰ ਕੇ
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ।
ਮੁੰਡੇ ਜੁੱਤੀ ਪਾਈ ਹੈ ਮੁੰਡੇ ਨੇ
ਹੈਂ? ਹਾਂ ਵੇਖ ਤੂੰ ਇੱਧਰ ਹਾਂ ਦਿਖਦਾ ਆਂਦਾ ਮੈਂ ਵੀ ਆ ਗਿਆ ਆਂਦਾ
ਹੂੰ ਹੈ
ਚਾਚੇ ਨਾਲ ਗੱਲ ਕਰ ਲਾ ਚਾਚਾ ਮੈਂ ਵੀ ਆ ਗਿਆ ਗੁਰਜੀਤ ਦਾ ਮੁੰਡਾ ਨਹੀਂ ਆਇਆ
ਗੱਲ ਨਹੀਂ ਕਰਦਾ ਓਏ ਹੈ? ਕਿਹਦੇ ਕੋਲੇ ਆ ਗਿਆ?
ਹਾਂ ਚਾਚੇ ਕੋਲੇ ਆ ਕੇ ਹੈ
ਚਾਚੇ ਕੋਲੇ
ਚਾਚੇ ਕੋਲੇ ਆਇਆ
ਨਾ ਪੁੱਤ ਹਾਂ
ਚਾਚੇ ਕੋਲ
ਚਾਚੇ ਕੋਲੇ?
ਤੇ ਹੋਰ
ਚਾਚੇ ਕੋਲੇ
ਚਾਚੇ ਕੋਲੇ ਆਇਆ
ਨਹੀਂ ਇੱਥੇ ਤਾਂ ਆ ਜਾਂਦਾ ਇਹ ਆ ਜਾਂਦਾ ਇੱਥੇ ਤਾਂ ਮੌਜ ਨਹੀਂ ਆ ਜਾਂਦਾ ਕਿਵੇਂ ਚ ਪੁੱਤ ਕਿਵੇਂ ਚ ਹੈ
ਚਾਚੇ ਕੋਲੇ। ਧੁੱਪ ਨਹੀਂ ਪੈਂਦੀ?
ਠੀਕ ਹੈ
ਕਿਵੇਂ ਚ ਅੱਛਾ ਅੱਛਾ ਹਾਏ
ਹਵਾ ਚੱਲਦੀ ਹੈ
ਨਹੀਂ ਉਹਦੇ ਚ ਇਧਰ ਸੂਰਜ
ਨਹੀਂ ਵੇਖ
ਹਵਾ ਚੱਲਦੀ ਸੀ ਸਭ
ਆ।
ਹੈ
ਸਾਡੇ ਹਵਾ ਚੱਲਦੀ ਸੀ
ਹਨਾ?
ਤੁਹਾਡੀ ਹਵਾ ਚੱਲਦੀ ਸੀ ਉਹ ਤਾਂ ਇੱਥੇ ਤਾਂ ਚੱਲਦੀ ਨਹੀਂ ਹੈ
ਨਹੀਂ ਉੱਥੇ ਬਹਿ ਜਾ। ਕੁਰਸੀ ਲੈ ਲਾ।
ਉਹ ਪੱਤੇ ਹਿੱਲੀ ਜਾਂਦੇ ਆ।
ਨਹੀਂ ਆ ਨਹੀਂ ਵਾ ਮੈਂ ਤਾਂ ਪੱਤਿਆਂ ਦਾ ਨਹੀਂ ਪਤਾ ਲੱਗਿਆ ਪੱਤੇ
ਪੱਤੇ ਹਿੱਲੀ ਜਾਂਦੇ ਆ, ਕਹਿੰਦਾ ਹਵਾ ਚੱਲੀ ਜਾਂਦੀ ਹੈ।
ਤੈਨੂੰ ਪਤਾ ਹੀ ਨਹੀਂ ਹਵਾ ਚੱਲਦੀ ਦਾ ਪਤਾ ਲੱਗਿਆ
ਹਿੱਲਦੇ ਦਾ ਇੰਨੇ ਪੱਤੇ ਆ ਗਏ ਹਵਾ ਨਾਲ ਤੜਕੇ ਦੇ ਸਾਰੇ ਵਿਹੜੇ ਚ ਖਿੱਲਰ ਗਏ।
ਇਹ ਤਾਂ ਬਾਹਲੀਆਂ ਗੱਲਾਂ ਸੁਣਾਉਂਦਾ ਬਾਈ ਬਾਹਲੀਆਂ ਗੱਲਾਂ ਸੁਣਾਉਂਦਾ ਇਹ।
ਪੱਤੇ ਹਿੱਲੀ ਜਾਂਦੇ ਆ ਨਾਲ। ਹਾਂ, ਗੱਲਾਂ ਬਹੁਤ ਆਂਦਾ ਹੌਲੀ ਹੌਲੀ ਕੱਢੀ ਜਾਂਦਾ ਗੱਲਾਂ ਹੀ ਚੁੱਪ ਕਰਕੇ ਨਾ ਹਾਸੇ ਨਾ ਕਰੇ ਹਨਾ।
ਕਾਹਦਾ ਫੋਨ ਪੁੱਤ
ਕਮਾਲ ਦਾ ਹੀ ਮੁੰਡਾ ਹੈ ਨਾ ਇਹ।
ਕਾਹਦਾ ਫੋਨ ਹੈ
ਕਮਾਲ ਦਾ ਹੀ ਮੁੰਡਾ ਹੈ।
ਚਾਚੇ ਦਾ
ਆ ਫੋਨ ਹੈ
ਅੱਗੇ ਬੇਅੰਤ
ਹਾਂ ਹਾਂ
ਇਹਦਾ
ਕਹਿੰਦੀ ਕਹਿੰਦੀ ਕਹਿੰਦੀ
ਹਾਂ।
ਹਾਂ
ਆਈਫੋਨ ਆ।
ਮੁੰਡਾ ਹੋਵੇ ਤਾਂ ਕਹਿੰਦੀ ਇਹੋ ਜਿਹਾ ਕਹਿੰਦੀ
ਆਈ
ਆਈ ਇਹ ਜਿਹੇ ਹੋਵੇ ਸੱਚੀ ਗੱਲ ਹੈ ਇਹੋ ਜਿਹੇ ਹੋਣ
ਆਪਣੇ ਤਾਂ ਆਪ ਜਵਾਕ ਹੋਵੇ ਨਾ ਇਹੋ ਜਿਹਾ ਹੀ ਹੋਵੇ।
ਇਹਦਾ ਰਾਤ ਦਾ ਫਿਰ ਜੀ ਲਵਾ ਰੱਖਿਆ ਇਹਨੇ ਤਾਂ
ਭਾਣੇ ਇਹੋ ਜਿਹੇ ਹੋਣ ਦੋਨੇ ਹਨਾ। ਹਾਂ ਪਰਮਾਤਮਾ ਜੋੜੀ ਦੇਵੇ ਆਪਾਂ ਨੂੰ ਹਾਂ।
ਰਾਤ ਤਾਂ ਇਹਨੇ ਬ- ਹੁਣ ਤੈਨੂੰ ਕੀ ਦੱਸ ਹੈ ਭੂਆ ਰਾਤ ਵਾਲੀ ਤਾਂ ਹੁਣ ਤੈਨੂੰ ਕੀ ਦੱਸੇ।
ਹੋਰ ਕੀ ਆ ਬਹੁਤ ਮਾੜੀ ਕਰੀ ਇਹਨੇ ਲੱਖੇ
ਹਾਂ ਕਿਵੇਂ?
ਆ ਵੇਖ ਲੈ ਪਹਿਲਾਂ ਹੀ ਹੱਸਣ ਲੱਗ ਗਈ।
ਨਾਲ
ਹਾਂ ਕਿਵੇਂ?
ਇਹਨਾਂ ਆ, ਇਹ ਵੀ ਹੱਸੂਗਾ ਵੇਖ ਅਜੇ ਆ ਵੇਖ।
ਹਾਂ ਹਾਂ ਅੱਛਾ ਕੀ ਗੱਲ ਪੁੱਤ?
ਇਹ ਗੱਲਬਾਤ ਇਹਨਾਂ ਦੋਵਾਂ ਦੀ ਹੈਗੀ ਆ ਇੱਕ ਹੁਣ ਤੈਨੂੰ ਮੈਂ ਦੱਸਾਂ।
ਅੱਛਾ।
ਇਹ ਤਾਂ ਇਹਦੀ
ਮੂੰਹ ਲੁਕਾਉਂਦਾ ਨਹੀਂ ਮੂੰਹ ਲੁਕਾਉਂਦਾ ਨਾ। ਕੀ ਗੱਲ ਹੋ ਗਈ ਪੁੱਤ?
ਜ਼ੂਮ ਕਰਕੇ ਬਣਾਈ ਇਹਦੀ।
ਹੈ ਪੁੱਤ?
ਸਵਾਰ ਕੇ ਬਣਾ ਸੰਗਣਾ।
ਤੂੰ ਦੱਸ ਪੁੱਤ ਕੀ ਗੱਲ ਹੋ ਗਈ?
ਕੁਛ ਨਹੀਂ।
ਹੈ?
ਹੈਂ?
ਕੁਛ ਨਹੀਂ ਬਸ
ਨਹੀਂ ਗੱਲ
ਨਹੀਂ ਐਂ ਕਰ ਦੱਸ ਦੇ
ਕਹੀ
ਤਾਂ ਕੋਈ ਹੈਗੀ ਪੁੱਤ।
ਕੀ ਕੀ ਗੱਲ ਕੀ ਸੀ ਭੂਆ ਨੂੰ ਤਾਂ ਦੱਸ ਦੇ ਕੀ ਪਤਾ ਕੋਈ ਗੱਲ ਤਣ ਪੱਤਨ ਲੱਗ ਜੇ।
ਲੈ ਦਾਦੀ ਨੂੰ ਤਾਂ ਦੱਸਦੇ ਹੁੰਦੇ ਆ। ਹੈ?
ਰਾਤ ਕੋਈ ਪਤਾ ਨਹੀਂ ਲੱਗਿਆ
ਕੀ ਕੀ ਗੱਲ ਹੈ
ਆਏ। ਹੁਣ ਆ ਵੇਖ ਲੈ ਇਹ ਵੀ ਐ ਜੇ ਮੂੰਹ ਲੁਕਾਉਂਦੀ ਐ ਇਹ ਵੀ ਲੁਕਾਉਂਦਾ ਹੁਣ ਤੂੰ ਬੁੱਝ
ਹਾਂ ਦੋਨੇ ਹੈ
ਮੈਂ ਤਾਂ ਪੁੱਛ ਲਾ
ਬੁੱਝ ਕੀ ਗੱਲ ਹੋਊਗੀ। ਇੱਥੇ ਆ ਜਾ ਤੂੰ। ਓਏ ਇੱਥੇ ਆ ਖੁਸ਼ੀ ਇੱਥੇ ਆ ਤੂੰ।
ਪਤਾ ਹੁੰਦਾ ਭਾਈ ਬੜਾ ਮੁੰਡਾ ਚੰਟਾ ਹੈ ਨਾ ਹੈ ਨਾ ਬੜਾ ਚੰਟਾ ਨਾ ਮੁੰਡਾ।
ਖੜ ਕੇ ਹੈ? ਹੁਣ ਭੂਆ ਤੂੰ ਬੁੱਝ ਕੀ ਗੱਲ ਹੋ ਸਕਦੀ ਹੈ
ਹਾਂ ਕੀ ਪਤਾ ਹੁਣ ਕੀ ਆਦਾ ਸਮਝ ਨਹੀਂ ਕੋਈ।
ਹੈ ਓਏ?
ਦੱਸੂਗਾ ਹੌਲੀ ਹੌਲੀ ਦੱਸੂਗਾ ਪੁੱਤ ਸਿਆਣਾ ਇਹ। ਦੱਸ ਦਿੰਦਾ ਮੈਨੂੰ ਤਾਂ ਗੱਲ।
ਭੂਆ ਨੂੰ ਦੱਸ ਦੇ ਕਿ ਤਣ ਪੱਤਨ ਲੱਗ ਜੂ ਗੱਲ ਤੇਰੀ।
ਰਾਤ ਕੀ ਗੱਲ ਹੋਈ?
ਹਾਂ ਦੱਸ ਦੇ ਪੁੱਤ ਕਿਵੇਂ ਕਰਨਾ ਪੁੱਤ?
ਜੋ ਕੇ ਸਮਝ ਗਿਆ ਮੈਂ
ਹੈਂ?
ਨਹੀਂ ਚੱਲ ਕੋਈ ਨਹੀਂ ਕੁਛ ਕਹਿੰਦਾ ਦੱਸ ਦੇ ਹੈ?
ਹੈਂ? ਹੈ ਪੁੱਤ ਕੀ ਗੱਲ?
ਇਹ ਹੁਣ ਗੱਲ ਇਹਨੂੰ ਪੁੱਛ ਤੇ ਸਕਦੀ ਆ ਭੂਆ ਜਾਂ ਇਹਨੂੰ ਪੁੱਛ ਸਕਦੀ ਆ ਅਸੀਂ ਤਾਂ ਹੁਣ ਤੈਨੂੰ ਕੀ
ਹਾਂ। ਹਾਂ
ਕੀ ਦੱਸੀਏ
ਦੱਸੀਏ ਆਪਦੇ ਮੂੰਹੋਂ।
ਦੱਸ ਪੁੱਤ ਤੂੰ ਨਿੱਕਾ ਹੈ, ਤੂੰ ਦੱਸ ਪਹਿਲਾਂ ਹੈਨਾ? ਹੈਂ ਦੱਸੇਗਾ ਨਾ? ਦੱਸ ਦੇ ਪੁੱਤ ਬਣ ਕੇ। ਹੂੰ?
ਨਹੀਂ ਨਾ ਨਾ
ਉਹ ਵੇਖ ਉਹ ਵੀ ਹੱਸੀ ਜਾਂਦੀ ਆ।
ਹਨਾ? ਬਨਵਾਸ ਵਾਲਾ ਮੁੰਡਾ ਹੈਗਾ ਬੜਾ ਬਨਵਾਸ ਮੁੰਡਾ।
ਦੇਖ ਲੈ ਇਹਦੇ ਕਨੀ ਦੇਖ ਕੇ ਪਤਾ ਨਹੀਂ ਕੀ ਗੱਲ ਐ ਸੰਗ ਜਾਂਦਾ। ਆ ਵੇਖ ਲੈ।
ਹਾਂ।
ਹੈਂ ਦੱਸ ਦੇ।
ਨਹੀਂ ਇਹਨੂੰ ਸ- ਇਹਨੂੰ ਸੰਗਣ ਦਾ ਵੀ ਨਹੀਂ ਪਤਾ ਤੇ ਇਹਨੂੰ ਕੋਈ ਕਾਸੇ ਦਾ ਨਹੀਂ ਪਤਾ ਹੈ ਨਾ ਹਾਂ ਭਗਤ ਲੋਕ ਹੀ ਆ ਹੈ ਨਾ
ਹੈ? ਮੇਰੇ ਕਨੀ
ਅਨਪੜ੍ਹ ਬੱਚਾ
ਹੈ ਪੁੱਤ?
ਕੀ ਝਾਕਦਾ ਪੁੱਤ ਮੇਰਾ ਤਾਂ ਹੁਣ ਤੂੰ ਘਰ ਪੱਟੇਗਾ ਮੈਨੂੰ ਪਤਾ ਹੈ।
ਹਾਂ। ਸਿੱਧੀਆਂ ਸਿੱਧੀਆਂ ਜਿਹੀਆਂ ਗੱਲਾਂ ਕੱਢੀ ਜਾਂਦਾ ਹੈ ਨਾ ਸਿੱਧੀਆਂ ਜਿਹੀਆਂ ਹਾਂ ਹਾਂ।
ਹੈ ਭੂਆ? ਮੇਰੇ ਕਨੀ ਮੈਂ ਝਾਕ ਕੇ ਕੀ ਹੱਸਦਾ ਪੁੱਤ ਮੇਰਾ ਤਾਂ ਘਰ ਪੱਟੇਗਾ ਤੂੰ ਮੈਂ ਦੇਖੀ ਜਾਂਦਾ।
ਅੱਛਾ ਇਹ ਕਰਦਾ ਹੈ।
ਹਾਂ।
ਪੁੱਤ ਇਹ ਬਾਤ ਨਾ ਕਰਦੀ ਕਿਤੇ।
ਆੜੇ ਕਾ
ਇਹ ਕਹਿੰਦਾ ਬਈ ਮੈਨੂੰ ਚਾਹੀਦੀ ਆ ਬਹੂ। ਹੁਣ ਤੈਨੂੰ ਫਿਰ
ਅੱਛਾ।
ਕਹਿੰਦਾ ਮੈਂ ਤਾਂ ਤੇਰੇ ਵਾਲੀ ਦੇ ਦੇ ਕਹਿੰਦਾ
ਮੈਂ ਹੀ ਦੱਸਦਾ।
ਹਾਂ ਤੇ ਆਹ ਹੀ ਸੋਹਣੀ ਆ ਵੇਖ ਹੈ
ਤੇ ਹਾਂ।
ਕੈਸੇ ਤੇ ਕਰ ਜਾ ਕਰ ਲੈ ਰਾਤ
ਪੁੱਤ?
ਰਾ- ਰਾਤ ਪੱਕ ਠੱਕ ਕਰਤੀ ਇਹਨਾਂ ਦੀ।
ਕਿਆ ਕਿਧਰ? ਅੱਛਾ।
ਤੇ ਹੋਰ ਇਹ ਤਾਂ ਹੁਣ ਇਹ ਕਹਿੰਦਾ ਕਹਿੰਦਾ ਮੈਂ ਤਾਂ ਆਹੀ ਰੱਖਣੀ ਆ।
ਲੈ ਤਾਂ ਹੀ ਫਿਰ ਜੁੱਤੀ ਪਾ ਕੇ ਨਾਲ ਆਇਆ ਮੁੰਡਾ ਫਿਰ।
ਸਾਡੀ ਤਾਂ ਭਾਬੀ ਹੋ ਗਈ।
ਹਾਂ ਲੈ।
ਇਹ ਤੈਨੂੰ ਮੈਂ ਦਿਖਾਊਂ ਇਹ ਤਾਂ ਰਾਤ ਇੱਕ ਦੂਜੇ ਨੂੰ ਐਂ ਕਰਦੇ ਸੀ ਉਹ ਉਦੋਂ ਕਰੇ ਇਹ ਉਦੋਂ ਕਰੇ।
ਨੀ ਮੈਂ ਮਰ ਜਾਨੀ ਨੀ ਮਰ ਜਾ ਵੇਖ ਲੈ ਹਨਾ।
ਹੈਂ ਓਏ ਕਿਵੇਂ ਕਰਦਾ ਸੀ? ਐਂ ਜੇ ਕਰੀ।
ਹਾਂ ਹਾਂ ਇਹ ਜਿਹੇ ਮਹਾਰਾਜ ਤੁਹਾਨੂੰ ਵੀ ਇਹੋ ਜਿਹੇ ਦੇ ਦੇ ਪੁੱਤ ਹਨਾ।
ਉਧਰ ਕਰ ਜਿਹਨੂੰ ਕਰਨਾ। ਕਿਵੇਂ ਕਰਦਾ ਸੀ?
ਹਾਂ ਵਧੀਆ ਹੋ ਜੇ ਸ਼ਾਂਤੀ ਹੋ ਜੇ ਹੈਨਾ।
ਆਂਟੀ ਨੂੰ ਕਰਾ
ਹੈਂ ਕਿਵੇਂ ਕਰਦਾ ਸੀ? ਉਧਰ ਉਧਰ ਕਿਵੇਂ ਕੀਤੇ ਹੈਂ?
ਇਹਦੀ ਫੋਟੋ ਲਵਾ ਕੇ ਲੈ ਜਾ ਤੂੰ ਉਹ ਵੇਖ ਲਿਆ ਕਰੀ।
ਕਿਹਨੂੰ ਕੀਤਾ ਸੀ? ਕਿਹਨੂੰ ਕੀਤਾ ਸੀ? ਕਿਹਨੂੰ ਕੀਤਾ ਸੀ?
ਆਈ ਜਾਈ ਉਹ ਫਿਰ।
ਹੈ ਵੇ ਦੱਸ ਦੇ ਚੱਲ ਕਿਹਨੂੰ ਕੀਤਾ ਸੀ?
ਫੋਟੋ ਨਹੀਂ ਲਵਾ ਕੇ ਇਹਦੇ ਚ ਮੋਬਾਈਲ ਚ ਹਾਂ।
ਹੁਣ ਤਾਂ ਬਈ ਰਾਤ ਦੀ ਗੱਲ ਸਾਡੇ ਤਾਂ ਉਹ ਤੜਕੇ ਯਾਦ ਆਈ ਵੀ ਇਹ ਤਾਂ ਗਲਤ ਕਰ ਬੈਠਾ ਮੈਂ
ਰਾਤ ਪੀਤੀ ਪੂਤੀ ਚ ਕਰਕੇ ਅਸੀਂ ਗਿਆ ਫਿਰ ਤਾਂ ਹੀ ਆ। ਹੈ? ਪੈਗ ਲੱਗੇ ਸੀ ਰਾਤ?
ਹਮ,
ਪੈਗ ਲੱਗਿਆ ਸੀ?
ਕਿਹੜਾ ਬਾਬੇ ਲਵਾਣਾ ਏ ਇਹਦਾ ਪਾਪਾ ਲਾਉਂਦਾ ਹੀ
ਬੜਾ ਪਖੰਡੀ ਹੈ ਬਾਈ ਮੁੰਡਾ ਹੈ ਨਾ ਕਮਾਲ ਦੀ ਗੱਲ ਕਹਾਣੀ ਹੈ ਨਾ।
ਹੈ ਪਾਪਾ ਪੈਗ ਲਾਉਂਦਾ ਏ
ਹੈ
ਉਹ ਤਾਂ ਕਰਦਾ ਹੈ।
ਹੁਣ
ਚਾਚਾ ਕੀ ਕਹਿੰਦਾ
ਉਹ ਤਾਂ ਕਰਦਾ ਹੈ।
ਜਮਾ ਐ ਚੁੱਪ ਬੈਠਾ ਇਹ ਸੁਣੀ ਜਾਂਦਾ ਸਾਰੀਆਂ।
ਹਾਂ।
ਜਦੋਂ ਆਪਾਂ ਚੁੱਪ ਕਰਕੇ ਉਦੋਂ ਕੱਢੂ ਕੋਈ ਨਾ ਕੋਈ।
ਬੋਚ ਬੋਚ ਕੇ ਨਾ ਗੱਲਾਂ ਆਈਆਂ ਹੌਲੀ ਹੌਲੀ ਕੱਢੀ ਜਾਂਦਾ ਬੈਠਾ ਬੈਠਾ। ਬੋਚ ਬੋਚ ਕੇ ਸਿਆਣੇ ਬੰਦੇ ਵਰਗੂ।
ਉਹ ਵੇਖ ਲਾ ਉਹ ਨੀ ਅੱਖ ਪੱਟਦੀ ਹੁਣੇ ਤੋਂ।
ਹਾਂ।
ਮੈਂ ਮੈਂ ਤਾਂ ਜਮਾ ਪੱਟਿਆ ਗਿਆ ਧਰਮ ਨਾਲ ਭੂਆ।
ਉਹ ਦੇਖ ਹਾਂ ਲੈ। ਹੁਣ ਹੁਣ ਕੀ ਬਣੂ ਹਨਾ? ਹੈਂ ਹੁਣ ਕੀ ਕਰੀਏ ਵੀ ਹੈ?
ਉਹਨੂੰ ਕਹਿ ਤੂੰ ਚੁੱਪ ਕਰ ਇਹਨੂੰ ਕਹਿ ਚਾਚੇ ਨੂੰ ਕਹਿ ਨਹੀਂ ਪੜਦਾ
ਹਾਂ ਤੂੰ ਸਭ ਹਾਂ ਤੂੰ ਚੁੱਪ ਕਰ।
ਹੂੰ।
ਚੁੱਪ ਕਰ
ਕੌਣ ਚੁੱਪ ਕਰੇ?
ਤੂੰ ਤੂੰ ਵਾਸਤੇ
ਅੱਛਾ ਤੁਸੀਂ ਗੱਲਾਂ ਕਰਨੀਆਂ ਦੋਵਾਂ ਨੇ?
ਹਾਂ ਆਪ ਹਾਂ ਹਾਂ।
ਕਰ ਲਓ ਅਸੀਂ ਤਾਂ ਅੰਦਰ ਜਾ ਵੜਦੇ ਆ। ਨਹੀਂ ਤੁਸੀਂ ਅੰਦਰ ਜਾ ਕੇ ਕਰ ਲਓ ਹੈ?
ਅੰਦਰ ਹੈ ਹੀ ਗਏ ਤੇ
ਹੈ?
ਹੋਰੇ ਅੰਦਰ ਤਾਂ ਹੈਗੇ ਆ ਵਾਧੂ
ਹੈ ਨਹੀਂ ਪਤਾ?
ਹੈਗੇ ਅੰਦਰ ਤਾਂ।
ਸੱਚੀ? ਆਏ ਆਏ ਬਹੁਤ ਤੇਰੇ
ਬਾਦ ਅੰਦਰ ਨਹੀਂ ਆ ਗਏ।
ਚੱਲ ਬਾਈ ਮੇਰੀ ਗੱਲ ਸੁਣ ਗੱਲ ਸੁਣ ਚਾਕਲੇਟਾਂ ਲਿਆਂਦੀਆਂ ਇਹਨੇ ਹੈ?
ਹੈਗੇ ਵਾਧੂ ਅੰਦਰ ਤਾਂ ਹੈਗੇ। ਹੂੰ। ਅੱਛਾ। ਹਾਂ।
ਕਹਿੰਦੀ ਮੈਂ ਤਾਂ ਇਹਦੇ ਵਾਸਤੇ ਲਈ ਆ ਤੂੰ ਕਿੱਧਰ ਹੱਥ ਪਾਉਣਾ? ਮੈਨੂੰ ਤਾਂ ਹੱਥ ਨਾ ਲਾਉਣ ਦੇਵੇ ਚਾਕਲੇਟਾਂ ਨੂੰ ਵੀ ਲੈ। ਇਹ ਇੱਕ ਦੂਜੇ ਦਾ ਕਰਦੇ ਹੀ ਵਾਲਾ ਪਤੰਦਰ।
ਅੱਛਾ।
ਹਾਏ
ਬਿਨਾਂ ਗੱਲ ਤੋਂ ਤਾਂ ਚਾਕਲੇਟਾਂ ਵੀ ਨਹੀਂ ਕੋਈ ਲਿਆ ਕੇ ਦਿੰਦਾ।
ਹੈ ਨਾ? ਦੇਖੀ ਹੱਸਦਾ ਦੇਖੀ ਹੱਸਦਾ ਦੇਖੀ ਹੱਸਦਾ ਕਿੰਨਾ ਹਨਾ?
ਤੰਗ ਆਉਂਦੀ ਹੈ ਤੁਸੀਂ
ਹਨਾ ਕਿਵੇਂ ਹੱਸਦਾ
ਹੈਂ?
ਨਾ ਮੈਂ ਹੱਥ ਨੂੰ
ਕਿੰਨਾ ਹਨਾ?
ਚੱਲ ਕੋਈ ਨੀ ਉੱਥੇ ਆ ਕੇ ਬਹਿ ਜਾ ਹੈਂ?
ਜਵਾਕ ਨੂੰ
ਖਾ ਲਓ। ਅੱਧੀ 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 ਕਰਕੇ ਖਾ ਲਿਆ ਕਰੋ।
ਉਹ ਪਏ ਉਹ ਪਿਆ ਤੁਹਾਡਾ ਲਫਾਫਾ ਆ
ਖੋਲ ਬਾਈ ਚਾਕਲੇਟ ਖੋਲ ਖਵਾਓ ਅੱਧੀ ਅੱਧੀ ਕਰੋ ਹੈਂ?
ਉਹ ਲੈ ਚੋਕਲੇਟ ਉਹਦੇ ਕੋਲ ਹੀ ਜਾ ਬਈ
ਆਹ ਸਾਰਾ
ਖੋਲ ਬਾਈ ਲਿਫਾਫਾ ਖੋਲ।
ਜਿਹੜੀ ਲੈ ਕੇ ਆਈ ਹੈ ਜਿਹੜੀ ਲੈ ਕੇ ਆਈ ਹੈ
ਲੈ ਪੁੱਤ ਲੈ।
ਆਏ ਨਹੀਂ ਹੁਣ ਕੱਲੇ ਨੇ ਨਹੀਂ ਖਾਣੀ ਹੁਣ ਖਵਾਉਣੀ ਆ।
ਉਹਦੇ ਕੋਲੇ ਜਾ ਕੇ ਉਹੀ ਲਿਆਈ ਹੈ
ਹਾਂ ਇੱਧਰ ਆ ਜਾ ਮਾਂ ਨਹੀਂ
ਖੋ ਹਾਂ ਖਵਾਉਣੀ
ਆਂਟੀ ਨੂੰ
ਹਾਂ ਹਾਂ ਆਏਂ ਬਹਿ ਜਾ ਪੁੱਤ ਆਏਂ ਬਹਿ ਜਾ ਤੂੰ, ਆਏਂ ਬਹਿ ਜਾ ਚੜ੍ਹ ਕੇ ਆਏਂ ਬੈਠ
ਚੱਲ ਖੋਲ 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 ਕੇ ਦੇ ਖੋਲ ਕੇ ਦੇ। ਖਵਾਊਗਾ ਇਹਨੂੰ ਕਿੱਤੀ ਖਵਾਊਗਾ ਇਹ ਤਾਂ। ਜੋ- ਜੁੱਤੀ ਲਾਉਂਦਾ ਚੱਲ ਲੈ ਵੀ ਲੈ ਵੀ।
ਆਏਂ ਆਏਂ ਬੈਠ ਆਏਂ ਲੈ ਮੇਰੇ ਪੁੱਤ।
ਬਹਿ ਕੇ ਖਵਾ ਦੇ ਨਾਲੇ ਆਪ ਖਵਾ
ਆਏਂ।
ਆ ਇੱਥੇ ਰੱਖ ਕੇ ਪੂਰੀ ਚੌਂਕੜੀ ਚੁੰਕੜੀ ਮਾਰ ਕੇ।
ਖੋਲ ਗੰਢ ਖੁੱਲ ਜੂਗੀ
ਹਾਂ ਗੱਲ
ਨਿਕਲਦੀ ਨਾ ਇਹ ਸਿਖਾਈ ਜਾਂਦੀ ਨਾ ਤੈਨੂੰ ਨਾ।
ਨਾ ਵੀ ਪਤਾ ਨਹੀਂ ਆਪੇ ਸਿੱਖਿਆ ਸਿਖਾਇਆ ਮਾਸੀ
ਖੁੱਲ ਜੂਗੀ ਗੰਢ ਤਾਂ। ਬਾਬਾ ਆ ਪਿੱਛੇ ਫੜ ਕੇ ਹਾਂ।
ਚਲੋ ਵਿੱਚ ਉਹਨੂੰ
ਕਾਹ ਜੂਗਾ ਮਰਾ
ਚੱਲ ਬਾਈ ਤੂੰ ਖ- ਖਲਵਾ ਦੇ
ਕਹਿ ਦੇ
ਨਹੀਂ ਆਪ ਨਹੀਂ ਖੋਲ
ਨਾਲ।
ਬੇਅੰਤ ਨੂੰ ਕਹਿ ਦੇ
ਆਪੇ ਆਪੇ ਖੋਲੂ ਆਪੇ ਖੋਲੂ। ਆ ਵੇਖ।
ਕਾਹ ਜੂਗਾ ਵੇ
ਨਹੀਂ ਇਹਨੂੰ ਪਤਾ ਨਹੀਂ ਪੁੱਤ ਭਗਤ ਲੋਕ ਹਾਂ ਜੀ।
ਕਮਾਲ ਹੈ ਨਾ ਉਹ ਨਾ ਪੜਾ ਨਹੀਂ ਹੈ
ਨਹੀਂ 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 ਨਹੀਂ।
ਹਾਂ। ਹੈ ਕਿੰਨੀਆਂ ਸੋਹਣੀਆਂ ਇਹ ਕਿੰਨੀਆਂ ਸੋਹਣੀਆਂ।
ਕੀ ਕਹਿੰਦਾ?
ਕਿੰਨੀਆਂ ਸਾਰੀ
ਹੁਣ ਕਿਵੇਂ ਕਰਾਂਗੇ ਪੁੱਤ? ਹੁਣ ਕਿਵੇਂ ਕਰਾਂਗੇ?
ਕਹਿ ਬੇਅੰਤ ਨੂੰ ਵੀ ਖਵਾ
ਉਹ ਤਾਂ ਆਸ ਮੈਂ ਖਾ ਲਓ ਤੁਸੀਂ ਸਾਡਾ ਤਾਂ ਕੀ ਆ ਚੱਲ।
ਹਾਂ ਹਾਂ। ਨਹੀਂ ਇੱਧਰ ਇੱਧਰ ਖਵਾ ਪੁੱਤ।
ਉਹਨੂੰ ਆਂਟੀ ਨੂੰ
ਇੱਧਰ ਖਵਾ ਨਵੀਂ ਬਹੂ ਨੂੰ ਖਵਾ।
ਫ- ਫੜਨਾ ਖੋਲ ਖੋਲ ਕੇ ਦੇ।
ਆ ਦੇਖ ਹਾਂ।
ਮੈਂ ਖਾ ਲਾ ਖਾ ਲਾ
ਨਹੀਂ ਅੱਧੀ ਅੱਧੀ ਕਰ ਲਿਓ।
ਚੰਗਾ ਆਧੇ ਆਧੇ ਕਰ ਲਾਂਗੇ।
ਅੱਧੀ ਅੱਧੀ ਕਰ ਲਾ
ਲੜਕਰਾ ਮਾਰ ਕੇ ਕਹਿੰਦਾ ਓਏ।
ਗੱਲਾਂ ਗੱਲਾਂ ਬੜੀਆਂ ਕਰਦਾ।
ਕਹਿੰਦੇ
ਇਹ ਕਹ ਗੁਰਜੀਤ ਨਾਲੋਂ ਘੱਟ ਹੈ ਕਿ ਨਹੀਂ?
ਨਾ ਨੂੰ ਖਵਾ ਲੈ ਖਾ ਲਾ
ਇਹ ਕਹਿੰਦਾ ਗੁਰਜੀਤ ਨਾਲੋਂ ਘੱਟ ਆ।
ਓਏ ਮਿੱਠੀ ਦਾ ਕਰਾ ਲਾ। ਓਏ ਫੋਕੀ ਆ ਮਿੱਠੀ ਕਰਾ ਲਾ।
ਇਹ ਮਿੱਠੀ ਤੇ ਕਰਾ ਲਾ ਹੈਗਾ ਤਾਂ ਮਿੱਠੀ ਕਰਾ ਲਾ ਆਪ ਮਿੱਠੀ ਹੁਣ ਉਹਨੂੰ ਦੇ
ਓ ਭੈਣ ਇਹ ਆਪ ਕਰਕੇ ਦਊਗਾ ਮਿੱਠੀ ਉਹਨੂੰ।
ਮਰ ਗਿਆ।
ਵਿਚਾਰੀ ਬਹੂ ਨੂੰ ਤਾਂ ਰਹਿ ਗਈ ਦੇਣ ਵਾਲੀ।
ਹਾਂ ਲੈ ਬਹੂ ਨੂੰ ਤਾਂ ਦਿੱਤਾ।
ਉਹਨੂੰ ਦੇ ਦੇ ਖਵਾਰ
ਨਹੀਂ ਆਪ ਹੀ ਖਾਣ ਲੱਗ ਗਿਆ ਤੂੰ ਤਾਂ।
ਆਏ ਨਹੀਂ ਮੂੰਹ ਚ ਪਾ ਮੂੰਹ ਚ ਪਾ ਉਹਨੂੰ ਕਿਹਾ
ਮੂੰਹ ਕਰ ਉਹਨੂੰ ਮੂੰਹ ਕਰ
ਹਾਂ ਨਾ।
ਮੂੰਹ ਕਰ।
ਉਹਨੂੰ ਕਹ ਮੂੰਹ ਕਰ।
ਮੂੰਹ ਕਰ।
ਕਰ ਬਾਈ ਕਰ ਹੁਣ ਕਰਨਾ ਪਊਗਾ।
ਹਾਂ ਸੱਚੀ ਗੱਲ ਹੈ।
ਹਾਂ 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 ਮਿੱਠੀ ਹੋ ਗਈ ਹੁਣ?
ਬਹੁਤ ਮਿੱਠੀ
ਅੱਛਾ ਕਿ ਸ਼ੂਗਰ ਨਾ ਕਰਾ ਲਈ ਭੈਣ ਨੇ।
ਤਾਂ ਨੂੰ ਕੱਢ।
ਉਹ ਮਿੱਠਾ ਨਾ ਭੋਰਦੀ ਉੱਤੋਂ ਉੱਤੋਂ।
ਬਸ ਉਹਨੇ ਦੇਣੀ ਸੀ ਹੋਰ ਥੋੜੀ
ਨਾ ਵੀ ਕਮ- ਕਮਾਲ ਦਾ ਹੀ ਮੁੰਡਾ ਹੈ ਨਾ।
ਰਾਤ ਮੈਂ ਕਹਤਾ ਮੈਂ ਕਿਹਾ ਐਂ ਕਰ ਪਾਣੀ ਲਿਆਇਆ ਕਹਿੰਦਾ ਪਾਣੀ ਪੀਣਾ।
ਹਾਂ ਹਾਂ ਹਾਂ
ਨਿੱਘਾ ਜਿਹਾ ਪੀਣਾ ਕਹਿੰਦਾ ਗਰਮ ਕਿ ਠੰਡਾ।
ਹਾਂ।
ਤੇ ਮੈਂ ਕਿਹਾ ਚੱਲ ਨਿੱਘਾ ਜਿਹਾ ਲੈ ਆ।
ਨਿੱਕਾ ਜਿਹਾ ਲਿਆ।
ਚੱਲ ਲੈ ਆ ਭਾਈ।
ਹੂੰ, ਹੂੰ।
ਤੇ ਮੈਂ ਕਿਹਾ ਐਂ ਤਾਂ ਕਰ ਮੈਂ ਕਿਹਾ ਮਿੱਠਾ ਤਾਂ ਕਰ ਦੇ ਇਹਨੂੰ।
ਹਾਂ ਮਿੱਠਾ ਵੀ ਕਰ ਦੇ। ਹਾਂ।
ਭਾਈ ਵਿੱਚ ਉਂਗਲ ਮਾਰਤੀ।
ਅੱਛਾ ਅੱਛਾ।
ਕਹਿੰਦਾ ਅੱਲਾ ਹੋ ਗਿਆ ਮਿੱਠਾ।
ਵੀ ਲਾ ਹਾਂ ਅੱਛਾ।
ਤੇ ਤੜਕੇ ਅਹ ਜਦੋਂ ਅਹ ਪੀਣ ਲੱਗਿਆ ਪਾਣੀ ਤੂੰ ਪੀਂਦੀ ਸੀ ਹਨਾ?
ਹਾਂ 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 ਅੱਛਾ।
ਇਹ ਪੀਂਦੀ ਸੀ। ਤੇ ਇਹ ਮੁੜ ਕੇ ਪੀਣ ਲੱਗਿਆ ਤੇ ਅਹ, ਕਿਵੇਂ ਦੀ ਗੱਲ ਸੀ? ਇਹਨੇ ਕਰਕੇ ਕੀਤਾ ਸੀ ਕਿ ਤੂੰ ਕਰਕੇ ਕੀਤਾ ਸੀ?
ਇਹਨੇ ਪਹਿਲਾਂ ਪੀ ਲਿਆ ਬੇਅੰਤ ਨੇ ਬੇਅੰਤ ਨੇ
ਹਾਂ ਸੱਚ ਬੇਅੰਤ ਨੇ ਪਹਿਲਾਂ ਪੀ ਲਿਆ। ਕੀ ਗੱਲ ਹੋਈ ਸੀ ਤੜਕੇ ਸੱਚ ਕਿਵੇਂ ਸੀ?
ਹਾਂ।
ਕਿਹਨੇ ਪੀਤਾ ਸੀ ਪਹਿਲਾਂ?
ਤੂੰ
ਪਹਿਲਾਂ ਮੈਂ ਪੀਤਾ ਮੇਰੇ ਤੋਂ ਬਾਅਦ।
ਤੂੰ
ਦੂਜਾ ਗਲਾਸ। ਉਹ ਭਾਈ ਬੇਅੰਤ ਨੇ ਪੀ ਲਿਆ ਤੇ ਮੈਂ ਕਿਹਾ ਇਹਨੂੰ ਮਿੱਠਾ ਤਾਂ ਕਰਾ ਲਾ।
ਹਾਂ।
ਕਹਿੰਦਾ ਕੀ ਕਰਕੇ ਤਾਂ ਦਿੱਤਾ। ਮੈਂ ਕਿਹਾ ਕਿਵੇਂ? ਕਹਿੰਦਾ ਪੀ ਕੇ।
ਹਾਂ ਵੀ
ਆਪ ਉਂਗਲਾਂ ਮਾਰ ਕੇ ਦਿੱਤਾ
ਸੱਚੀ ਗੱਲ ਹੈ। ਸਿਆਣਾ ਵੀ ਮੁੰਡਾ ਨਾ ਹਾਂ ਬਹੁਤ ਸਿਆਣਾ ਮੁੰਡਾ ਹੈ। ਗੁਰਜੀਤ ਦਾ ਮੁੰਡਾ ਹੈ ਨਾ ਫਿਰ ਕੌਣ ਆਖੇ? ਹੈ ਗੁਰਜੀਤ ਵਰਗਾ ਹੈ ਹੈ?
ਹਾਂ।
ਹੈ ਨਾ ਪੁੱਤ? ਹੈ? ਉਹ ਬਹੁਤ ਤੇਜ਼ ਹੈ।
ਭੋਰ ਲਈਆਂ ਸਾਰੀਆਂ ਹੀ
ਹਾਂ।
ਐਂ ਕਰ ਉਰੇ ਫੜਾ ਕੱਢ ਕੇ ਦੇ ਦੇ ਪੁੱਤ ਕੱਢ ਕੇ ਦੇ ਦੇ ਵਿੱਚੋਂ।
ਮੇਰਾ ਆਂਹਦੇ ਹੁੰਦੇ ਇੱਕ ਸਿਆਣਾ ਹੈ ਨਾ ਸੌ ਸਿਆਣਾ ਹੈ?
ਇੱਕ ਨਿਆਣਾ ਹੈ
ਹਾਂ ਇੱਕ ਨਿਆਣਾ ਤੇ ਕਿੰਨੀ ਰੌਣਕ ਲੱਗ ਜਾਂਦੀ ਹੈ ਹੈਂ?
ਲੈ ਪੁੱਤ ਇੱਥੋਂ ਆ ਖਾ ਲਾ।
ਬੱਚਾ ਲੱਗਦੀ ਹੈ।
ਹਾਂ ਇੰਨਾ ਫ਼ਰਕ ਹੋ ਜਾਂਦਾ ਬੱਚਾ ਤਾਂ ਬੱਚਾ ਹੀ ਹੈ ਹੂੰ।
ਭੋਰੀ ਨਾ
ਹਜੇ ਨੂੰ ਵਿਚਾਰੇ ਨੂੰ ਕੋਈ ਪਤਾ ਨਹੀਂ ਸਤਾ ਨਹੀਂ ਕੋਈ ਕੁਛ ਆਖੀ ਜਾਓ ਕੁਛ ਨਾ ਆਖੀ ਜਾਓ ਫਿਰ।
ਪਰ ਰੱਬ ਨਾਲ ਮਿਲਦੀ ਹੈ।
ਹਾਂ ਬਸ ਕ੍ਰਿਸ਼ਨ ਅਰਗੂ ਹੀ ਹੈ।
ਹੂੰ।
ਨਿੱਕਾ ਜਿਹਾ ਜਿਵੇਂ ਕ੍ਰਿਸ਼ਨ ਨੀ ਚੌੜ ਕਰੀ ਜਾਂਦਾ ਸਾਰਾ ਦਿਨ।
ਬਸ ਹੁਣ ਘਰੇ ਜਾ ਕੇ ਖਾਵਾਂਗੇ
ਹੈਂ?
ਬਾਏ।
ਘਰ ਕਿੱਥੇ ਪੁੱਤ?
ਬਾਈ ਹੁਣ ਘਰੇ ਜਾ ਕੇ ਖਾਵਾਂਗੇ।
ਤੇ ਆ ਵੀ ਘਰ ਹੀ ਹੈ
ਘਰ ਕਿੱਥੇ ਆ? ਹੈਂ?
ਘਰ ਹੈ
ਤੇ ਘਰ ਹੀ ਆ ਪੁੱਤ ਆਹ ਵੀ ਘਰ ਹੀ ਆ।
ਤੇ ਘਰ ਹੀ ਤਾਂ ਹੈ
ਹਮ,
ਹੈਨਾ?
ਹੂੰ।
ਉਹ ਵੀ ਘਰ ਚਲਾ
ਆ ਦੇਖ।
ਹੂੰ।
ਉਹ ਘਰ ਆ ਨਾ।
ਇਹਨੂੰ ਤਾਂ ਇੱਥੇ ਹੀ ਛੱਡ ਦੋ।
ਭੂਆ ਨੂੰ ਤਾਂ ਦਿੱਤੀ ਸੀ।
ਹੈ ਓਏ।
ਭੂਆ ਨੂੰ ਤਾਂ ਨਹੀਂ ਭੂਆ ਤਾਂ ਭੂਆ ਨੂੰ
ਹਾਂ ਭੂਆ ਨੂੰ ਦੇਣੀ ਸੀ।
ਤੂੰ ਤਾਂ ਇੱਥੇ ਹੀ ਰਹਿ ਪਾ।
ਹਾਂ ਆਉਂਗੀ ਆਉਂਗੀ ਹੈਂ?
ਤਾਂ ਦਵਾਈ ਦੇ ਦੇ
ਹੋਰ ਮੈਂ ਕਿਹਾ ਵੀ ਦਵਾਈ ਦੇ ਲੈਣਾ ਪਥਰੀ ਦੀ।
ਹੈ ਨਾ ਮੁਮਤਾਜ ਤੂੰ ਤਾਂ ਇੱਥੇ ਰਵੀ ਕੋਲੇ ਰਵੇਂਗਾ।
ਮੈਨੂੰ ਡਰ ਲੱਗਦਾ ਰਿਹਾ ਕਦੋਂ ਦਰਦ ਉੱਠ ਖੜੇ।
ਚੰਗਾ ਵਾ
ਨਹੀਂ।
ਫਿਰ ਤਾਂ ਕੋਈ ਹਾਲ ਨਹੀਂ ਰਹਿੰਦਾ ਮੇਰਾ ਜਮਾ।
ਜਾਵੇਂਗਾ ਨਾਲ?
ਹਾਂ।
ਕਿ ਪਿੱਤੇ ਚ ਕਿ ਗੁਰਦੇ ਚ
ਰਹਿ ਪਾ ਇੱਥੇ ਯਾਰ।
ਗੁਰਦੇ ਵਾਲੀ ਹੈ ਪੁੱਤ।
ਗੁਰਦੇ ਸੀ।
ਗੁਰਦੇ ਚਾਹਨੇ ਨਿਕਲ ਜਾਂਦੀ ਹੈ ਦਵਾਈ ਲੈ ਲਓ।
ਸਾਰੀਆਂ ਚਾਕਲੇਟਾਂ ਖਾ ਗਈਆਂ ਜਵਾਕ ਨੇ।
ਉਹ ਅਲਟਰਾਸਾਊਂਡ ਕਰਾ ਕੇ ਨਾ ਫੇਰ ਕਰਨਾ ਪਊ।
ਚੱਲ ਚੰਗਾ ਫਿਰ ਭੂਆ ਹੈਂ।
ਚੰਗਾ ਪੁੱਤ ਨਾ ਹਾਂ
ਮਿਲਦੇ।
ਮਹਿੰਗੀਆਂ ਬਾਲੀਆਂ ਸੀ।
ਹਾਂ। ਲੈ ਫਿਰ ਮੈਨੂੰ ਦੇ ਦੇ ਲਿਫਾਫਾ।
ਦੋ ਦੋ ਰੁਪਏ ਵਾਲੀ ਚਾਕਲੇਟ ਲਿਆ ਕੇ ਦੇਤੀ ਬੇਅੰਤ ਨੇ।
ਭਾਰਾ ਹੈ ਲਿਫਾਫਾ।
ਵੀਡੀਓ ਬਣਾ ਜਵਾਕ ਵੀ ਰੁਪਈਏ ਵਾਲਾ ਹੀ ਹੈ
ਲਿਫਾਫਾ ਮੈਂ ਰੱਖ ਲੈਣੀ
ਗੁਰਤਾਜ ਨੂੰ। ਹੈਂ?
ਲੈ ਜੱਪੜ ਜੋੜੋ ਤੁਹਾਡੀ ਵੀਡੀਓ ਬਣਾ
ਹੈਂ? ਨਹੀਂ ਨਹੀਂ ਭਾਰਾ ਹੈ। ਮੈਨੂੰ ਫੜਾ ਦੇ।
ਵਾਹ ਜੀ ਵਾਹ ਵਾਹ ਜੀ ਵਾਹ।
ਨਹੀਂ ਨਹੀਂ ਫੜਾ ਦੇ। ਹਾਂ ਹਾਂ ਕੱਲ ਮੈਂ ਤੇ ਫਿਰਦੇ ਸੀ ਭਰਨਗੇ ਪੁੱਤ ਹੁਣ।
ਬਾਏ
ਦਾ ਭਰਨਗੇ ਸਾਰਾ।
ਆਹਾ
ਉਹ ਭੁੱਲ ਦਾ ਨਾ ਭਰ ਲੈਣਗੇ ਹਾਂ ਸਾਫ਼ ਹੋ ਜੂ ਥਾਂ ਸਮਾਂ ਸਫ਼ਾਈ ਹੋ ਜੂ। ਫਿਰ
ਹੂੰ।
ਸਰਕਾਰੀ ਤਾਂ ਨਹੀਂ ਸਰਕਾਰੀ
ਐਂ ਸੜਕ ਕੱਢ ਦੇਣਗੇ ਸਿੱਧੀ ਐਂ ਸੜਕ ਬਹੁਤ ਪੁੱਤ ਪਾਉਣਗੇ ਖੇਤ ਪਿਆ ਹੁੰਦੀ ਮਿੱਟੀ ਸਾਡੀ ਇਕੱਠੀ ਕਰੀ ਸਾਰੀ ਸੁੱਟ ਦਾਂਗੇ।
ਫਿਰ ਟਰਾਲੀਆਂ ਵੀ ਬਾਲੀਆਂ ਪੈਣਗੀਆਂ। ਹੂੰ।
ਆ ਲੋਕ ਸੁੱਟ ਜਾਂਦੇ ਗਲੇ ਚਾਰ ਚੁਫੇਰੇ।
ਆ ਛੱਪੜ ਜਿਹਾ ਭਰਨਾ ਇਹ?
ਵਿੱਚ ਮੈਂ ਕਿਹਾ ਪਹਿਲਾਂ
ਸਟੇਸ਼ਨ ਤੇ ਆ ਕੇ ਅਸੀਂ ਬੁਗਲਿਆਂ ਵਾਲੀ ਬੁਗਲਿਆਂ ਵਾਲੀ ਦੇ ਸਟੇਸ਼ਨ ਤੇ ਆ ਕੇ ਅਸੀਂ ਕੀਤਾ ਫੋਟੋ ਸ਼ੂਟ ਤੇ ਵੀਡੀਓ ਸ਼ੂਟ। ਕਾਦੇ ਵਾਸਤੇ? ਇੰਸਟਾ ਤੇ ਰੀਲਸ ਲਈ। ਤੇ ਜੇ ਬਲੌਗਸ ਤੋਂ ਇਲਾਵਾ ਸਾਡੇ ਰੀਲਸ ਵਗੈਰਾ ਜਾਂ ਵੀਡੀਓਜ਼ ਵਗੈਰਾ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ ਪੇਜ ਤੇ ਫੋਲੋ ਕਰੋ ਬਰਾੜਸ ਫੈਮਿਲੀ ਦੇ ਨਾਮ ਤੋਂ। ਭੋਲੂ ਕਾਕਾ ਵੇਟ ਕਰੀ ਜਾਂਦਾ ਸੀ, ਕਹਿੰਦਾ ਕਿੱਥੇ ਗਏ ਤੁਸੀਂ, ਆ ਗਏ? ਹੈਂ? ਮੈਂ ਤੈਨੂੰ ਲੈ ਕੇ ਭੱਜ ਗਿਆ ਸੀ। ਹੈਂ ਚਲਿਏ ਫਿਰ?
ਕਹਿੰਦਾ ਹਜੇ ਤਾਂ ਹੀ ਨਹੀਂ ਪਹੁੰਚੇਗੇ। ਲੈ ਇੱਕ ਇਹਦੀ ਬਣਾ ਲਓ।
ਚਲਿਏ ਫਿਰ?
ਆਹ ਹੁਣੇ ਹੁਣੇ ਆਈ ਜਾਂਦੀ।
ਹੂੰ ਐਡਵਾਈਸ ਕਹਿੰਦੇ ਕਹਿੰਦੇ ਇੱਕ ਅਸੀਂ ਕਿਸੇ ਨੂੰ ਕਾਪੀ ਨਹੀਂ ਕਰਦੇ, ਅਸੀਂ ਆਪਦੇ ਆਪ ਬਣਾਵਾਂਗੇ ਜੇ ਆਈ ਸਾਨੂੰ ਰੋਟ ਲੱਗੀ।
ਚਾਚਾ
ਚੱਲੀਏ ਫਿਰ।
ਕਿੰਨੀਆਂ ਕੁ ਬਣਾਇਆ ਏ ਚਾਹੇ ਸਾਡੀ ਆਪਣੇ ਸਾਰਿਆਂ ਦੀ
ਹੂੰ।
ਇੱਥੇ ਨਹੀਂ ਖਿੱਚਣੀ ਸੀ।
ਖਿੱਚੀ ਇੱਕ।